ਚਾਰੇ ਟਾਇਰ ਨਵੇਂ ਆ ਗੱਡੀ ਦੇ, ਜਮਾਂ ਨਵੇਂ, ਚੰਗੇ ਪੈਰਦਾਨ ਆ, ਗੱਡੀ ਸਾਰੀ ਓਕੇ ਆ, ਇੰਜਨ ਗੇਅਰ ਦੀ ਬਿਲਕੁਲ ਸਾਇਲੈਂਟ ਆ। ਸਫਾਰੀ 2008 ਮਾਡਲ, 2028 ਤੱਕ ਪਾਸ ਆ। ਚੰਗੇ ਬੰਦੇ ਕੋਲੇ ਰੱਖੀ ਵੀ ਸੀ। ਆ ਦੇਖੋ ਇਧਰਲੇ ਪਾਸੇ ਆ ਪੂਰਾ ਭਾਰਾ ਲਵਾਇਆ ਵਾ ਹੈਗਾ ਸਾਰੀ ਤੇ। ਇੰਜਨ ਜਮਾ ਸਾਇਲੈਂਟ ਆ, ਜਮਾ ਓਕੇ ਆ, ਬੈਟਰੀ ਬਹੁਤ ਵਧੀਆ ਚੰਗੀ ਹਾਲਤ ਦੀ। ਤੇ ਲੱਗ ਰੁਪਏ ਜਮੜੀ ਫੱਟੀ ਤੇ ਮਰਵਾ ਦੀ ਕਰਨੀ। ਫੱਟੀ ਤੇ ਕੱਲਾ ਕੱਲਾ ਸਟਿੱਕਰ ਨਾਲ ਪਿਆ ਜੇ, ਜਿਹੜਾ ਕੰਪਨੀ ਕਨੋਂ ਲੱਗ ਕੇ ਆਉਂਦਾ, ਨਹੀਂ ਲਾਹ ਕੇ ਸੁੱਟ ਦਿੰਦਾ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਤੁਹਾਡਾ PB03 ਕਾਰ ਬਾਜ਼ਾਰ ਦੇ ਉੱਤੇ। ਤੇ ਲੈ ਵੀ ਤੁਸੀਂ ਨਾ ਸਫਾਰੀ ਦੀ ਬਹੁਤ ਡਿਮਾਂਡ ਕਰਦੇ ਸੀਗੇ, ਲੈ ਵੀ ਕਿਰਪਾ ਨੰਬਰ ਤੇ ਮਰਵਾਈ ਕਰਾਂਗਾ। ਆ ਬਾਈ ਕਪੂਰਥਲਿਆਂ ਵਾਸਤੇ ਲਿਆਂਦੀ ਆ, ਕਪੂਰਥਲਾ ਨੰਬਰ ਆ PB9 0810, number ਵੀ ਸੋਹਣਾ ਗੱਡੀ ਦਾ। ਤੇ ਜਿਹੜੀ ਟਾਇਰਾਂ ਦੀ ਹਾਲਤ ਹੈ, ਗੁਰਪ੍ਰੀਤ ਮਾੜੀ ਜਿਹੀ ਟਿਕਾ ਕੇ ਗੱਡੀ ਦਿਖਾਈ। ਜਿਹੜੀ ਟਾਇਰਾਂ ਦੀ ਹਾਲਤ ਹੈ ਮਿੱਤਰੋ, ਜਮਾਂ ਨਵੇਂ ਆ ਚਾਰੇ ਟਾਇਰ, ਅਲਾਏ ਲੱਗੇ ਵੇ ਆ। ਲੈ ਵੀ ਪੈਰਦਾਨ ਤੇ ਮਰਾ ਦੀ ਕਰਨ ਇੱਕ ਵਾਰੀ। ਪੈਰਦਾਨ ਗੱਡੀ ਨੂੰ ਵਧੀਆ ਲੱਗੇ ਵੇ ਆ, ਚੰਗੀ ਹਾਲਤ ਦੀ ਆ, ਸਾਫ ਸੁਥਰੀ ਆ। ਇਹ ਸੁਰਮੇ ਰੰਗਾ ਜਿਹਾ ਕਲਰ ਆ। ਲੈ ਵੀ ਇੰਟੀਰੀਅਰ ਜਮਾਂ ਬਿਲਕੁਲ ਓਕੇ ਆ, ਸੀਟ ਕਵਰ ਜਮਾਂ ਨਵੇਂ ਆ। ਜਿੰਨੀ ਗੱਲਬਾਤ ਮਿੱਤਰੋ ਹੁੰਦੀ ਆ ਉਹਨੂੰ ਵੀ ਦੱਸਦੇ ਆ। ਜਲਦੀ ਤੋਂ ਜਲਦੀ ਪਹੁੰਚ ਜਾਓ ਪਿੰਡ Salabutpura, PB03 ਕਾਰ ਬਾਜ਼ਾਰ। ਗੁਰਪ੍ਰੀਤ ਆਹ ਟਾਇਰ ਤੇ ਹੀ ਮਰਾਈ ਕਰਨੇਗਾ। ਚਾਰੇ ਟਾਇਰ ਦਿਖਾਉਣੇ ਹੈਗੇ, ਚਾਰੇ ਟਾਇਰ ਨਵੇਂ ਆ। ਜੇ ਨਵੇਂ ਕਹਤੇ ਤਾਂ ਮਿੱਤਰੋ ਨਵੇਂ ਹੀ ਮਿਲਣਗੇ। ਆਪਣੇ ਕੋਲੇ ਉਹ ਕੰਮ ਨਹੀਂ ਵੀ ਕੱਚੀ ਜੀ ਗੱਲ ਨਹੀਂ ਕਰਦੇ। ਆ ਸਟਿੱਪਣੀ ਹੈ ਨਹੀਂ ਗੀ ਤਾਂ ਵੀਡੀਓ 'ਚ ਦਿਖਾ ਦੇ ਗੁਰਪ੍ਰੀਤ ਟਿਕਾ ਕੇ। ਸਟਿੱਪਣੀ ਆਈ ਨਹੀਂ ਬਈ ਇਹ ਗੱਡੀ ਦੀ ਨਾਲ ਤੇ ਨਾ ਹੀ ਮਿਲਣੀ ਆ ਨਾਲ ਜੀ। ਸਟਿੱਪਣੀ ਹੈ ਨਹੀਂ, ਆਪਾਂ ਪਹਿਲਾਂ ਦੱਸਤਾ। ਬਾਕੀ ਗੱਡੀ ਛੱਤ ਤੇ ਗੁਰਪ੍ਰੀਤ ਮਰਾ ਦੀ ਕਰਾਣੇਗਾ ਮਾੜੀ ਜੀ ਟਿਕਾ ਕੇ। ਚਾਰੇ ਟਾਇਰ ਨਵੇਂ ਆ ਗੱਡੀ ਦੇ, ਜਮਾਂ ਨਵੇਂ, ਚੰਗੇ ਪੈਰਦਾਨ ਆ, ਗੱਡੀ ਸਾਰੀ ਓਕੇ ਆ, ਇੰਜਨ ਗੇਅਰ ਦੀ ਬਿਲਕੁਲ ਸਾਇਲੈਂਟ ਆ। ਸਫਾਰੀ 2008 ਮਾਡਲ, 2028 ਤੱਕ ਪਾਸ ਆ। ਰੇਟ ਵੀ ਤੁਹਾਨੂੰ ਜਾਇਜ਼ ਦੇ ਦਾਂਗੇ। ਰੇਟ ਤਾਂ ਮੈਂ ਤੁਹਾਨੂੰ ਫਿਕਸ ਵੀ ਦੇ ਦਿਆ ਕਰਾਂ ਬਾਈ, ਫਿਰ ਮਿੱਤਰ ਪਿਆਰੇ ਇੱਥੇ ਆ ਕੇ ਰੇਟ 'ਚ ਵੱਧ ਘੱਟ ਕਰਨ ਲੱਗ ਜਾਂਦੇ ਹੈਗੇ। ਇਸੇ ਕਰਕੇ ਮੈਨੂੰ ਇੱਕ ਛੋਟੀ ਜਿਹੀ ਡਿਮਾਂਡ ਰੱਖਣੀ ਪੈਂਦੀ ਆ। ਕਈ ਗੱਡੀਆਂ ਦੇ ਫਿਕਸ ਰੇਟ ਦਿੱਤੇ ਹੈਗੇ, ਫਿਰ ਬਾਈ ਕਹਿ ਦਿੰਦੇ ਆ ਕਿ ਵੀ ਰੇਟ ਜ਼ਿਆਦੇ ਆ, ਫਿਰ ਘਟਾਉਣਾ ਪੈਂਦਾ ਬਾਈ। ਰੇਟ ਪਹਿਲਾਂ ਹੀ ਜਾਇਜ਼ ਹੁੰਦੇ ਆ ਆਪਣੇ ਵੈਸੇ ਤਾਂ। ਲੈ ਵੀ ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਹੈਗੀ ਤੇ ਸਿੰਗਲ ਹੀ ਚਾਬੀ ਹੈ। ਤੇ ਆਪਾਂ ਮਰਵਾਉਣੇ ਆ ਨਿਗਾਹ ਫਰੰਟ ਤੇ। ਆ ਦੇਖੀ ਮਾੜਾ ਜਿਹਾ ਕਰਾ, ਸ਼ੌਕਰ ਜਮਾ ਗੱਡੀ ਦੇ ਓਕੇ ਆ ਗਈ। ਲੈ ਵੀ ਲੈ, ਨਹੀਂ ਸ਼ੌਕਰ ਜ਼ਿਆਦਾਤਰ ਖਰਾਬ ਜਿਹੇ ਹੁੰਦੇ ਤੇ ਲੈ ਵੀ ਛੱਡ ਦੇ ਹੱਥ ਕਰਾ। ਆ ਚੀਜ਼ ਤੇ ਮਰਾ ਦੀ ਕਰਾ ਨਿਗਾਹ। ਸਾਰੀ ਸੀਲਡ ਆ, ਸੀਲਡ ਆ ਗੱਡੀ ਸਾਰੀ। ਕਿਰਪੇ ਚ ਟਿਕਾ ਕੇ ਦਿਖਾ ਦੀ, ਸਾਰੀ ਗੱਡੀ ਸੀਲਡ ਹੈਗੀ, ਚੰਗੇ ਬੰਦੇ ਕੋਲੇ ਰੱਖੀ ਵੀ ਸੀ। ਆ ਦੇਖੋ ਇਧਰਲੇ ਪਾਸੇ ਆ ਪੂਰਾ ਭਾਰਾ ਲਵਾਇਆ ਵਾ ਹੈਗਾ ਸਾਰੀ ਤੇ। ਇੰਜਨ ਜਮਾ ਸਾਇਲੈਂਟ ਆ, ਜਮਾ ਓਕੇ ਆ, ਬੈਟਰੀ ਬਹੁਤ ਵਧੀਆ ਚੰਗੀ ਹਾਲਤ ਦੀ। ਤੇ ਲੱਗ ਰੁਪਏ ਜਮੜੀ ਫੱਟੀ ਤੇ ਮਰਵਾ ਦੀ ਕਰਨੀ। ਫੱਟੀ ਤੇ ਕੱਲਾ ਕੱਲਾ ਸਟਿੱਕਰ ਨਾਲ ਪਿਆ ਜੇ, ਜਿਹੜਾ ਕੰਪਨੀ ਕਨੋਂ ਲੱਗ ਕੇ ਆਉਂਦਾ, ਨਹੀਂ ਲਾਹ ਕੇ ਸੁੱਟ ਦਿੰਦਾ ਅਗਲਾ। 8 ਮਾਡਲ ਆ, 28 ਤੱਕ ਪਾਸ ਆ, ਇੰਜਨ ਗੇਅਰ ਦੀ ਬਿਲਕੁਲ ਸਾਇਲੈਂਟ ਆ। ਤੇ ਸੁਰਮੇ ਰੰਗਾ ਜਿਹਾ ਕਲਰ ਆ ਇਹ, ਫਿੱਕਾ ਸੁਰਮੇ ਰੰਗਾ ਬਾਈ।
ਸੈਂਟਰ ਲੌਕਿੰਗ ਵਾਲੀ ਚਾਬੀ ਆ। ਇੱਕ ਨਾ ਆਪਾਂ ਡਿਮਾਂਡ ਰੱਖਦੇ ਆ, ਮਾਣ ਤਾਨ ਉਹਦੇ ਵਿੱਚ ਆਪਾਂ ਕਰਾਂਗੇ, ਬਾਹਲਾ ਨਹੀਂ ਹੋਣਾਗਾ, ਬੱਤ ਜਿਹਦਾ ਮਾਣ ਤਾਨ ਕਰ ਦਾਂਗੇ। 1.5 ਲੱਖ ਰੁਪਏ ਡਿਮਾਂਡ ਆ ਇਹ ਗੱਡੀ ਦੀ, 8 ਮਾਡਲ ਦੀ। ਲੋਕ 2-2 ਲੱਖ ਰੁਪਏ ਮੰਗੀ ਜਾਂਦੇ ਆ ਮਿੱਤਰੋ, ਆਪਾਂ ਤਾਂ 1.5 ਲੱਖ ਡਿਮਾਂਡ ਰੱਖੀ ਆ, ਉਹਦੇ ਵਿੱਚੋਂ ਤੁਹਾਡਾ ਹਲਕਾ ਫੁਲਕਾ ਮਾਣ ਤਾਨ ਕਰ ਦਿਆਂਗੇ। 2008 ਮਾਡਲ ਆ, 2028 ਤੱਕ ਪਾਸ ਆ, ਪੰਜਾਬ ਨੰਬਰ ਆ, ਚਾਰੇ ਟਾਇਰ ਨਵੇਂ ਆ, ਚੰਗੀ ਗੱਡੀ ਆ, ਘੈਂਟ ਹਾਲਤ ਦੀ ਆ। ਜਲਦੀ ਤੋਂ ਜਲਦੀ ਪਹੁੰਚ ਜਾਓ ਪਿੰਡ Salabutpura, PB03 car ਬਾਜ਼ਾਰ। ਨੰਬਰ ਸਕਰੀਨ ਤੇ ਆ, ਪੇਜ ਨੂੰ ਫੋਲੋ ਕਰਕੇ ਰੱਖ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ ਜੀ।